ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਰੈਣ ਬਸੇਰਾ ਖਨੌਰੀ ਬਾਰਡਰ ਤੇ ਆ। ਵੀਰ ਖਾ ਰਹੇ ਰੋਟੀ ਤੇ ਇੱਧਰ ਵੇਖੋ, ਇਸ ਵੇਲੇ ਹੁਣ ਸੌਣ ਦਾ ਪ੍ਰਬੰਧ ਹੋ ਰਿਹਾ ਜੀ। ਸਾਰੇ ਵੀਰ ਆਪੋ ਆਪਣੇ ਤੰਬੂਆਂ ਦੇ ਵਿੱਚ ਚਲੇ ਗਏ ਆ ਜੀ। ਤੇ ਆਹ ਵੀਰ ਦਿਲਬਾਗ ਰੰਧਾਵਾ ਤੇ ਉਧਰੋਂ ਆਹ ਵੀਰ ਸੁੱਤੇ ਪਏ ਆ ਜੀ। ਆਹ ਵੇਖੋ।
ਕਿੰਨੇ ਕਿਸਾਨ ਖੜੇ ਹੈ ਜੀ, ਕਿੰਨੀ ਗਰਮੀ ਸੀ।
ਆਹ ਕਿਸਾਨ ਇੱਥੇ ਕੂਲਰ ਲਾ ਕੇ। ਹਾਂਜੀ ਰੰਧਾਵਾ ਸਾਹਿਬ।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ।
ਕਿਸ ਤਰ੍ਹਾਂ, ਕਿੰਨੀ ਗਰਮੀ ਲੱਗਦੀ ਜੇ?
ਮੈਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੋਈ ਗਰਮੀ ਨਹੀਂ, ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਹੱਥ ਹੋਵੇ ਨਾ, ਉਦੋਂ ਬਾਈ ਜੀ ਕੋਈ ਗਰਮੀ ਨਾ ਸਰਦੀ।
ਹਾਂ, ਹਾਂ।
ਹਾਂ। ਉਹ ਵੇਖੋ, ਇੱਕ ਕੂਲਰ ਉਧਰ ਲੱਗਾ, ਹਾਂ। ਦੋ ਪੱਖੇ ਇੱਧਰ ਲੱਗੇ ਆ। ਹਾਂ। ਤੇ ਵਾਹਿਗੁਰੂ ਇੰਦਰ ਦੇਵਤਾ ਵੀ ਪੂਰਾ ਆਪਣੇ ਤੇ ਦਿਆਲ ਆ। ਹਾਂ, ਹਾਂ। ਇਹ ਨਹੀਂ ਗੱਲ ਵੀ ਉਹ ਵੀ ਠੀਕ ਆ।
ਹਾਂ, ਹਾਂ।
ਇੱਧਰ ਇੱਕ ਜਨਰੇਟਰ ਹੈ ਬੰਨੇ ਪਿਆ।
ਹਾਂ, ਆਹ ਵੇਖੋ, ਵਿਖਾ ਦਈਏ ਜਨਰੇਟਰ।
ਵਿਖਾਓ, ਇੱਕ ਜਨਰੇਟਰ ਪਿਆ।
ਆਹ ਜਨਰੇਟਰ ਰੱਖਿਆ ਜੀ।
ਭਾਊ ਜੀ, ਬੱਤੀ ਚਲੇ ਜਾਂਦੀ ਆ ਤਾਂ, ਬੱਤੀ ਚਲੇ ਜਾਂਦੀ ਆ ਤਾਂ ਉਸੇ ਵੇਲੇ ਮੋਦੀ ਸਰਕਾਰ ਸਾਡੇ ਨਾਲ ਵਿਤਕਰਾ ਕਰੇ ਨਾ।
ਹਾਂਜੀ।
ਉਹ ਵੇਖੋ ਕਰਾਂ ਸਭਰਾਈਆਂ ਨੇ ਕਰਾਂ ਜਨਰੇਟਰ ਇਹੋ ਜਿਹੇ ਰੱਖੇ ਆ ਜਿਹੜੀ ਭਾਵੇਂ 45-45 ਦੀਆਂ ਭਾਈ ਰੂਪੇ ਵੱਲ ਮੋਟਰਾਂ ਨਹੀਂ ਪਈਆਂ, ਹਾਂ।
ਜਨਰੇਟਰ ਰੱਖੇ ਆ।
ਉਹ ਮੋਟਰ ਚਲਾਉਣ ਵਾਲੇ ਭਾਊ ਜੀ ਜਨਰੇਟਰ ਅਸੀਂ ਲਿਆ ਕੇ ਰੱਖੇ ਆ।
ਸਹੀ ਗੱਲ ਹੈ।
ਇੱਥੋਂ ਲੈ ਕੇ ਤੇ ਖਨੌਰੀ ਅਗਲੇ ਬੰਨੇ ਹਰਿਆਣੇ ਤੱਕ ਚਾਨਣ ਹੀ ਚਾਨਣ ਕਰ ਦਿਆਂਗੇ।
ਠੀਕ ਹੈ।
ਤੇ ਇਹ ਗੱਲ ਮੋਦੀ ਸਰਕਾਰ ਥੋੜ੍ਹਾ ਜਿਹਾ ਸੁਣ ਲੇ।
ਬੱਤੀ ਨਾ ਕੱਟੇ।
ਬੱਤੀ ਨਾ ਕੱਟੇ।
ਕੱਟੀ ਤੇ ਫੇਰ ਸੋਲਰ ਵੀ ਲਾ ਦਾਂਗੇ ਇੱਥੇ।
ਸੋਲਰ ਵੀ ਲਾ ਦਾਂਗੇ ਭਾਊ ਜੀ।
ਠੀਕ ਆ।
ਕੋਈ ਪਰਵਾਹ ਨਹੀਂ ਆ।
ਠੀਕ ਹੈ।
ਉਹ ਵੇਖੋ ਸਾਡੇ ਬੰਦੇ ਰਾਤ ਨੂੰ ਅਰਜਨ ਵਾਂਗੂ ਨਿਸ਼ਾਨਾ ਲਾ ਕੇ ਸੂਈ 'ਚ ਧਾਗਾ ਪਾਇਆ ਬਿਨਾਂ ਨਿਸ਼ਾਨੇ ਤੋਂ।
ਸਹੀ ਗੱਲ ਹੈ।
ਤੇ ਗੱਦੇ ਸੀ ਜਾਂਦੇ ਆ।
ਮੈਂ ਉਧਰ ਵਿਖਾਵਾਂ। ਆਹ ਵੇਖੋ ਜੀ, ਦੋ ਸਿੰਘ ਆਹ ਪਏ ਆ ਜੀ। ਆਹ ਵੀਰ ਸਾਡਾ ਜ਼ੋਨ ਪ੍ਰਧਾਨ ਕਾਰਜ ਸਿੰਘ ਤੇ ਸਾਹਿਬ ਸਿੰਘ ਸਭਰਾ ਸੂਬਾ ਵਿੱਤ ਸਕੱਤਰ, ਸਵੇਰ ਦੇ ਮਤਲਬ ਰੁਝੇਵਿਆਂ ਚੋਂ ਦੋ ਪਲ ਦੀ ਨੀਂਦ ਲੈਂਦੇ ਹੋਏ। ਕਹਿਣਾ ਚਾਹੁੰਦੇ ਜੇ ਕੁਛ?
ਚਾਚਾ ਜੀ, ਕਹਿਣਾ ਆਨੰਦ ਆ ਗਏ।
ਠੀਕ ਆ।
ਆਨੰਦ ਆ। ਤੁਹਾਡਾ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਜਿਹੜਾ ਤੁਸੀਂ ਸਵੇਰ ਦਾ ਪੱਤਰਕਾਰ ਭਾਈਚਾਰੇ ਦਾ।
ਠੀਕ ਆ ਜੀ।
ਹਾਂਜੀ, ਹਾਂਜੀ, ਆਨੰਦ ਆ, ਮਾਲਕ ਦੀ ਦਇਆ, ਗੁਰੂ ਨਾਨਕ ਪਾਤਸ਼ਾਹ ਦੀ।
ਮੀਡੀਆ ਦਾ ਧੰਨਵਾਦ ਸਾਰਿਆਂ ਨੂੰ, ਜਿਹੜੇ ਤੁਸੀਂ ਸਵੇਰ ਦੀ ਖਬਰ ਪਹੁੰਚਾਈ ਹੈ, ਤੇ ਹੁਣ ਤੁਸੀਂ ਵਿਖਾ ਤਾਂ ਵਿਖਾਓਗੇ ਆ।
ਠੀਕ ਹੈ ਜੀ, ਠੀਕ ਹੈ।
ਲਓ ਬਾਬਾ ਜੀ, ਲੈ ਵੀ ਬਾਬਾ ਜੀ ਸਾਡੇ।
ਬਾਬਾ ਜੀ, ਐ ਵੇਲੇ ਪ੍ਰਸ਼ਾਦੇ ਕਿੱਥੋਂ?
ਬਾਬਾ ਜੀ ਖੜੋ, ਇੱਧਰ ਲਾਈਵ ਚੱਲ ਰਿਹਾ ਜੀ।
ਖੁੱਲੇ ਵਰਤਾਏ ਪਹਿਲਾਂ। ਬਾਬਾ ਜੀ, ਆਓ ਕਰਾਂ ਲਾਈਵ ਚੱਲਣ ਦਾ।
ਲਾਈਵ ਇਹ।
ਹਾਂਜੀ, ਹਾਂਜੀ।
ਠੀਕ ਆ।
ਹਾਂਜੀ, ਹਾਂਜੀ।
ਪੂਰੇ ਆਨੰਦ ਮੰਗਲ ਨਾ?
ਚਾਚਾ ਜੀ ਸਾਡੇ, ਚਾਚਾ ਜੀ।
ਆਨੰਦ ਮੰਗਲ ਪੂਰੇ।
ਹੈ ਕਰਾਂ ਆਨੰਦ ਮੰਗਲ ਪੂਰੇ। ਕਰਾਂ ਬੱਲੇ ਬੱਲੇ ਹੋਈ ਪਈ, ਤੁਹਾਨੂੰ ਦੱਸਿਆ, ਇੱਕ ਕੂਲਰ ਇੱਧਰ ਆ, ਇੱਕ ਉੱਧਰ ਆ।
ਹਾਂ, ਹਾਂ। ਠੀਕ ਆ।
ਤੇ ਮੱਛਰ ਛੱਡ, ਭਾਵੇਂ ਜੋ ਮਰਜ਼ੀ ਸਾਨੂੰ ਮੇਰਾ ਭਾਵੇਂ ਨਾ ਬਿੱਛੂ ਆ ਨਾ ਬਿੱਛੂ, ਬਿੱਛੂ ਵੀ ਤੁਰਿਆ ਫਿਰੇ ਨਾ, ਤਾਂ ਵੀ ਕੋਈ ਪਰਵਾਹ ਨਹੀਂ ਕਰਦੇ।
ਕੱਖ ਨਹੀਂ ਲੜਦਾ।
ਕਿਉਂ ਭਾਊ?
ਸਹੀ ਗੱਲ ਆ।
ਕਿਉਂ ਭਾਊ ਕਿਰਤ ਵਾਲੀਆ? ਖੁਸ਼ ਆ?
ਮੋਦੀ ਨੇ ਖੂਨ ਹੀ ਏਡੇ ਸਾਡੇ ਜ਼ਹਿਰੀਲੇ ਕਰਾ ਤੇ ਆ।
ਜ਼ਹਿਰੀਲੇ ਕਰਾ ਦਿੱਤੇ ਆ।
ਹੈਂ, ਜੇ ਮੋਦੀ ਚਾਹੁੰਦਾ ਤੇ ਸਾਨੂੰ ਘਰਾਂ 'ਚ ਵੀ ਬੈਠੇ ਰਹਿਣ ਦੇ ਸਕਦਾ ਸੀ।
ਬਿਲਕੁਲ ਜੀ, ਬਿਲਕੁਲ।
ਕਮੇਟੀ ਦੇ ਪੈਸੇ ਨਾ ਖਾਇਆ ਕਰੋ, ਇਹ ਪਾਪ ਹੁੰਦਾ ਜੀ। ਪੈਸੇ ਨਾ ਖਾਇਆ ਕਰੋ।
ਜਿਹੜਾ ਜਥੇਬੰਦੀ ਦੇ ਪੈਸੇ ਖਾਂਦਾ ਜੀ, ਉਹ ਬਹੁਤ ਮਾੜੀ ਗੱਲ ਆ ਜੀ।
ਮਾੜੀ ਗੱਲ ਆ।
100 ਜਨਮ ਕੋਹੜ ਕੇ ਮਰੇ ਜੇ ਕੋਈ ਵੀ ਕਿਸੇ ਗਰੀਬ ਦਾ ਪੈਸਾ
ਪੈਸਾ ਖਾਵੇ ਜੀ। ਇਹ ਗੁਰਦੁਆਰੇ ਵਾਲਾ ਹਿਸਾਬ ਹੀ ਹੁੰਦਾ ਜੀ।
ਇਹ ਗੁਰਦੁਆਰੇ ਹਿਸਾਬ
ਜਿਹੜਾ ਗੁਰਦੁਆਰੇ ਦਾ ਪੈਸਾ ਖਾ ਲਿਆ ਤੇ ਆਪਣਾ ਜਥੇਬੰਦੀ ਦਾ ਪੈਸਾ ਖਾ ਲਿਆ, ਇੱਕ ਬਰਾਬਰ ਆ ਜੀ।
ਇੱਧਰ ਸਾਡੇ ਬਾਬਾ ਜੀ ਹੋਣੀ, ਜ਼ਿਲ੍ਹਾ ਪ੍ਰਧਾਨ ਆ ਸਾਡੇ ਬਾਬਾ ਜੀ।
ਇੱਧਰ ਰੋਟੀ ਦਾ ਪ੍ਰੋਗਰਾਮ ਚੱਲ ਰਿਹਾ ਜੀ।
ਵਾਹਿਗੁਰੂ ਜੀ।
ਇਹ ਹੈਗਾ ਜੀ।
ਬਾਬਾ ਜੀ।
ਆਹ ਆਪਣਾ ਹੈਗਾ ਜੀ ਰੈਣ ਬਸੇਰਾ।
ਇਹ ਸਾਡੀ ਮਾਂ ਵਾ ਜੀ।
ਕੂਲਰ ਲੱਗਾ ਤੇ ਪੱਖਾ ਲੱਗਾ ਜੀ।
1 ਸਾਲ ਤੇ 15 ਦਿਨ।